ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸ ਹੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਾਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ।
ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ ਬੜੇ ਹੀ ਵੱਡੇ ਭਾਗ ਹਨ। ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਪਾਤਰ ਬਣ ਰਹੇ ਹਾਂ, ਜੋ ਕਿ ਸਤਿਗੁਰਾਂ ਜੀ ਨੇ ਬਾਣੀ ਪੜ੍ਹਨ ਸੁਣਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਅੱਜ ਸੰਗਰਾਂਦ ਹੈ, ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਜਿੱਥੇ ਗੁਰਮੁਖੋ ਸਤਿਗੁਰਾਂ ਜੀ ਦੀ ਕਿਰਪਾ ਦੇ ਸਦਕਾ ਬਾਣੀ ਦੇ ਨਾਲ ਜੁੜ ਕੇ ਸਤਿਗੁਰਾਂ ਜੀ ਦੇ ਬਖਸ਼ਿਸ਼ ਕੀਤੇ ਹੋਏ ਉਪਦੇਸ਼ ਦੇ ਨਾਲ ਜੁੜ ਕੇ ਆਪਾਂ ਆਪਣੇ ਜੀਵਨ ਨੂੰ ਸੁਖੈਨ ਢੰਗ ਦੇ ਨਾਲ ਜੋ ਬਤੀਤ ਕਰਨਾ ਹੈ, ਉੱਥੇ ਸਤਸੰਗਤ ਜੀ ਗੁਰਬਾਣੀ ਦਾ ਓਟ ਆਸਰਾ ਲੈ ਕਰਕੇ ਆਪਾਂ ਆਪਣਾ ਪਰਲੋਕ ਵੀ ਸਵਾਰਨਾ ਹੈ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਚੇਤ ਦੇ ਮਹੀਨੇ ਦੀ ਆਰੰਭਤਾ ਹੋਈ, ਜੋ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਹਨ। ਗੁਰਬਾਣੀ 'ਚ ਤਰਤੀਬਵਾਰ ਇਹ ਜੋ ਦੇਸੀ ਮਹੀਨੇ ਹਨ, ਇਹਨਾਂ ਦੇ ਨਾਮ ਵਰਤ ਕਰਕੇ ਸੰਗਤ ਨੂੰ ਸਮਝਾਉਣਾ ਕੀਤਾ ਹੈ। ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਰਹਿਮਤ ਕਰਦੇ ਹਨ। ਇਹ ਜੋ ਦੇਸੀ ਮਹੀਨੇ ਹਨ, ਨਾਮ ਇਹਨਾਂ ਦੇ ਤਰਤੀਬਵਾਰ ਵਰਤ ਕਰਕੇ ਸੰਗਤ ਨੂੰ ਸਮਝਾਉਂਦੇ ਹਨ, ਉਪਦੇਸ਼ ਬਖਸ਼ਦੇ ਹਨ। ਸੰਗਤਾਂ ਬੜੇ ਚਾਅ ਉਤਸ਼ਾਹ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਸੁਣਦੀਆਂ ਹਨ।
ਅੱਜ ਚੇਤ ਦਾ ਮਹੀਨਾ ਹੈ, ਨਾਲ ਹੀ ਗੁਰਮੁਖੋ ਨਵੇਂ ਸਾਲ ਦੀ ਕਹਿ ਲਓ ਆਰੰਭਤਾ ਹੋਈ ਹੈ, ਜੋ ਬਖਸ਼ਿਸ਼ ਸਤਿਗੁਰਾਂ ਜੀ ਨੇ ਕੀਤੀ ਹੈ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਭਾਗਾਂ ਭਰਿਆ ਬਣ ਜਾਵੇ। ਸਤਿਗੁਰੂ ਜੀ ਹਮੇਸ਼ਾ ਹੀ ਸਾਰੀ ਸੰਗਤ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ, ਦੁੱਖਾਂ ਕਲੇਸ਼ਾਂ ਦਲਿੱਦਰਾਂ ਦਾ ਨਾਸ਼ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਅੱਜ ਦੇ ਉਪਦੇਸ਼ ਨੂੰ, ਜੋ ਕਿ ਅੱਜ ਦੇ ਮਹੀਨੇ ਦੇ ਪਰਥਾਏ ਹੈ, ਚੇਤ ਦੇ ਮਹੀਨੇ ਦੇ ਪਰਥਾਏ ਹੈ, ਸਤ ਸੰਗਤ ਜੀ ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ।
ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਚੇਤ ਭਾਵ ਕੇ ਚੇਤਰ ਦੇ ਮਹੀਨੇ ਦੇ ਪ੍ਰਥਾਈ ਬਖਸ਼ਿਸ਼ ਕਰ ਰਹੇ ਹਨ। ਚੇਤ ਗੋਵਿੰਦ ਆਰਾਧੀਏ। ਗੋ ਨਾਮ ਪ੍ਰਿਥਵੀ ਦਾ ਹੈ, ਧਰਤੀ ਦਾ ਹੈ, ਭਾਵ ਜੋ ਸਾਰੀ ਸ੍ਰਿਸ਼ਟੀ ਨੂੰ ਵਿੰਦ ਸਤ ਸੰਗਤ ਜੀ ਰੱਖਿਆ ਕਰਨ ਵਾਲੇ ਪਰਮੇਸ਼ਰ ਪ੍ਰਭੂ ਪਰਮਾਤਮਾ ਨੂੰ ਆਰਾਧਨਾ ਚਾਹੀਦਾ ਹੈ। ਗੁਰਮੁਖੋ ਹਿਰਦੇ ਦੇ ਵਿੱਚ ਵਸਾ ਕੇ ਰੱਖਣਾ ਹੈ, ਇਹੀ ਤਾਂ ਆਰੰਭਤਾ ਹੈ। ਜਿਵੇਂ ਸਤਿਗੁਰੂ ਜੀ ਸਮਝਾਉਂਦੇ ਨੇ, ਕਿਰਤ ਕਰਮ ਕੇ ਵਿਛੜੈ ਕਰ ਕਿਰਪਾ ਮਿਲਹੁ ਰਾਮ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਤੋਂ ਇਹ ਜੀਵ ਆਪਣੇ ਕੀਤੇ ਹੋਏ ਕਰਮਾਂ ਦੇ ਕਰਕੇ ਵਿਛੋੜੇ ਦੇ ਵਿੱਚ ਜੀਉ ਰਿਹਾ ਹੈ। ਸਤਿਗੁਰੂ ਜੀ ਸਤਸੰਗਤ ਜੀ ਜੁਗਤੀ ਦੇ ਦੁਆਰਾ ਉਸ ਵਿਛੋੜੇ ਦੇ ਦੁੱਖ ਨੂੰ ਖਤਮ ਕਰਕੇ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ ਕਰਵਾਉਂਦੇ ਹਨ। ਚੇਤ ਭਾਵ ਕੇ ਚਿੱਤ ਦੇ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਵਸਾ ਕਰਕੇ ਰੱਖਣਾ ਹੈ, ਆਰਾਧਨਾ ਹੈ, ਆਰਾਧਨਾ ਕਰਨੀ ਹੈ, ਨਾਮ ਜਪਣਾ ਹੈ। ਤੇ ਜੇ ਚਿੱਤ ਦੇ ਵਿੱਚ ਨਾਮ ਰੱਖਾਂਗੇ ਤੇ ਕੀ ਹੋਵੇਗਾ? ਹੋਵੇ ਆਨੰਦ ਘਣਾ, ਘਣਾ ਆਨੰਦ ਪ੍ਰਾਪਤ ਹੋਵੇਗਾ। ਸਤਸੰਗਤ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾਉਂਦੇ ਨੇ, ਚੀਤ ਆਵੇ ਤਾਂ ਮਹਾ ਆਨੰਦ। ਪ੍ਰਭੂ ਪ੍ਰਮਾਤਮਾ ਦਾ ਨਾਮ ਜਦੋਂ ਜੀ ਦੇ ਅੰਦਰ ਸਤਸੰਗਤ ਜੀ ਵਸ ਜਾਂਦਾ ਹੈ ਨਾ ਹਿਰਦੇ ਦੇ ਵਿੱਚ, ਤਾਂ ਉਹ ਮਹਾ ਆਨੰਦ ਦੀ ਪ੍ਰਾਪਤੀ ਕਰਦਾ ਹੈ। ਇਹ ਬਚਨ ਸਤਿਗੁਰੂ ਜੀ ਦੇ ਆਪਾਂ ਪੜ੍ਹ ਰਹੇ ਹਾਂ। ਚੀਤ ਆਵੇ ਤਾਂ ਮਹਾ ਆਨੰਦ, ਚੀਤ ਆਵੇ ਤਾਂ ਸਭ ਦੁੱਖ ਭੰਜ। ਪ੍ਰਭੂ ਪ੍ਰਮਾਤਮਾ ਦਾ ਨਾਮ ਚਿੱਤ ਚ ਆਵੇ ਤੇ ਗੁਰਮੁਖੋ ਸਾਰੇ ਦੁੱਖ ਖਤਮ ਹੋ ਜਾਂਦੇ ਹਨ, ਮੁੱਕ ਜਾਂਦੇ ਹਨ। ਮਨ ਦੇ, ਸਰੀਰ ਦੇ ਸਾਰੇ ਰੋਗ ਦੁੱਖ ਸਤਿਗੁਰੂ ਜੀ ਦੂਰ ਕਰਦੇ ਹਨ। ਪ੍ਰਭੂ ਪ੍ਰਮਾਤਮਾ ਦਾ ਨਾਮ ਚਿੱਤ ਚ ਵਸਾਵਾਂਗੇ ਤਾਂ ਚੀਤ ਆਵੇ ਤਾਂ ਸਭ ਦੁੱਖ ਭੰਜ, ਚੀਤ ਆਵੇ ਤਾਂ ਸਰਧਾ ਪੂਰੀ। ਹੇ ਜੀਵ, ਜੋ ਤੇਰੇ ਮਨ ਦੀ ਅਰਜ਼ੋਈ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਚੀਤ ਆਵੇ ਤਾਂ ਸਰਧਾ ਪੂਰੀ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਸਤਸੰਗਤ ਜੀ ਚਿੱਤ ਚ ਵਸਦਾ ਹੈ ਤਾਂ ਕਿਸੇ ਪ੍ਰਕਾਰ ਦੀ ਕੋਈ ਊਣਤਾਈ ਨਹੀਂ ਰਹਿੰਦੀ। ਚੀਤ ਆਵੇ ਤਾਂ ਕਬਹਿ ਨਾ ਝੂਰੀ। ਉਹ ਡਰ, ਉਹ ਸਹਿਮ ਸਤਿਗੁਰੂ ਜੀ ਖਤਮ ਕਰ ਦਿੰਦੇ ਹਨ, ਮੁੱਕ ਜਾਂਦਾ ਹੈ ਜਦੋਂ ਪ੍ਰਭੂ ਪ੍ਰਮਾਤਮਾ ਦਾ ਨਾਮ ਚਿੱਤ ਦੇ ਵਿੱਚ ਵਸ ਜਾਂਦਾ ਹੈ। ਸਤਸੰਗਤ ਜੀ, ਭਾਈ ਮਰਦਾਨਾ ਜੀ, ਆਪਾਂ ਇਤਿਹਾਸ ਪੜ੍ਹਦੇ ਹਾਂ, ਉਹ ਸਾਖੀਆਂ ਜਿਨ੍ਹਾਂ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਭਾਈ ਮਰਦਾਨਾ ਜੀ ਸਤਸੰਗਤ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਨ। ਚਿੱਤ ਦੇ ਵਿੱਚ ਯਾਦ ਕੀਤਾ ਤੇ ਕੌਡੇ ਰਾਖਸ਼ ਤੋਂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਚਾ ਲਿਆ ਪ੍ਰਤੱਖ ਜੀ। ਇਸੇ ਤਰ੍ਹਾਂ ਹੇ ਜੀਵ, ਜਦੋਂ ਤੂੰ ਪ੍ਰਭੂ ਪਰਮਾਤਮਾ ਨੂੰ ਯਾਦ ਕਰੇਗਾ ਤੇ ਹੰਕਾਰ ਰੂਪੀ ਜਿਹੜਾ ਰਾਖਸ਼ ਆ ਨਾ, ਉਹਦੇ ਤੋਂ ਬਚ ਜਾਵੇਂਗਾ ਤੇ ਅੱਜ ਵੀ ਬਚ ਸਕਦਾ। ਇਸੇ ਤਰ੍ਹਾਂ ਸਤਸੰਗਤ ਜੀ ਧੰਨ ਧੰਨ ਭਾਈ ਬਿਧੀ ਚੰਦ ਸਾਹਿਬ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਚਿੱਤ ਚ ਵਸਾਉਂਦੇ ਨੇ। ਤਾਤੀ ਵਾਓ ਨਾ ਲੱਗਈ ਸਤਸੰਗਤ ਜੀ ਗੁਰਬਾਣੀ ਦੇ ਨਾਲ ਜੁੜਦੇ ਨੇ, ਸ਼ਬਦ ਪੜ੍ਹਦੇ ਨੇ, ਬਲਦੇ ਹੋਏ ਭੱਠ 'ਚ ਬੈਠੇ ਹੋਏ ਨੇ। ਸਤਸੰਗਤ ਜੀ ਉੱਥੇ ਵੀ ਰੱਖਿਆ ਹੋ ਗਈ। ਦਸਵੇਂ ਪਾਤਸ਼ਾਹ ਜਦੋਂ ਸਤਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਚੇਤੇ ਕੀਤਾ ਜਾਂਦਾ ਹੈ। ਕੌਣ ਚੇਤੇ ਕਰ ਰਿਹਾ ਹੈ? ਬਾਲਾ ਜੀ ਰਾਓ ਤੇ ਰੁਸਤਮ ਰਾਓ। ਇਤਿਹਾਸ ਦੱਸਦਾ ਸੁਖਮਨੀ ਸਾਹਿਬ ਦਾ ਜਾਪ ਲਗਾਤਾਰ ਕਰਦੇ ਸਨ, ਲਗਾਤਾਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਬਾਅਦ ਸਤਸੰਗਤ ਜੀ ਉਹਨਾਂ ਨੂੰ ਉਸ ਜੇਲ੍ਹ ਦੇ ਵਿੱਚੋਂ ਕੱਢ ਕੇ ਲੈ ਗਏ। ਚਿੱਤ 'ਚ ਯਾਦ ਆਈ, ਚਿੱਤ 'ਚ ਨਾਮ ਵਸਾਇਆ ਤਾਂ ਰਹਿਮਤ ਹੋਈ। ਇਸੇ ਤਰ੍ਹਾਂ ਇਹ ਜੋ ਬੰਧਨ ਨੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੰਧਨ, ਜਿਨ੍ਹਾਂ ਦੇ ਵਿੱਚ ਆਪਾਂ ਫਸੇ ਹੋਏ ਹਾਂ, ਨਾਮ ਚੇਤੇ ਆਵੇ ਪ੍ਰਭੂ ਪਰਮਾਤਮਾ ਤੇ ਉਹਨਾਂ ਬੰਧਨਾਂ ਚੋਂ ਸਤਿਗੁਰੂ ਜੀ ਅੱਜ ਵੀ ਸਾਨੂੰ ਆਪ ਕੱਢ ਲੈਂਦੇ ਨੇ। ਹੋਵੇ ਆਨੰਦ ਘਣਾ ਘਣਾ ਆਨੰਦ, ਬਹੁਤਾ ਆਨੰਦ ਪ੍ਰਾਪਤ ਹੁੰਦਾ ਹੈ ਜਦੋਂ ਪਰਮੇਸ਼ਰ ਵਾਹਿਗੁਰੂ ਨੂੰ ਯਾਦ ਕੀਤਾ ਜਾਂਦਾ ਹੈ ਜੀ।
ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ।
ਨਾਮ ਦੇ ਨਾਲ ਜੁੜਨਾ ਹੈ ਤੇ ਸੰਤ ਜਨਾ ਮਿਲ ਪਾਈਏ। ਸੰਤ ਜਨ ਸਤ ਸੰਗਤ ਜੀ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਗਤ ਦੇ ਵਿੱਚ ਆ ਕਰਕੇ, ਸੰਗਤ ਦੇ ਨਾਲ ਮਿਲ ਕੇ, ਗੁਰਮੁਖਾਂ ਪਿਆਰਿਆਂ ਦੇ ਨਾਲ ਮਿਲ ਕੇ ਨਾਮ ਦਾ ਉਚਾਰਨ ਕਰਨਾ ਹੈ, ਕਿਉਂਕਿ ਸੰਗਤ ਦੇ ਪ੍ਰਭਾਵ ਦੇ ਦੁਆਰਾ ਸਤ ਸੰਗਤ ਜੀ ਜਿਹੜਾ ਮਨ ਹੈ ਉਹ ਟਿਕ ਜਾਂਦਾ ਹੈ। ਆਪਾਂ ਸਤ ਸੰਗਤ ਜੀ ਪੜ੍ਹਦੇ ਹਾਂ ਗੁਰਬਾਣੀ ਦੇ ਅੰਦਰ ਸਤਿਗੁਰਾਂ ਜੀ ਨੇ ਮਾਣ ਬਖਸ਼ਿਆ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਜੇ ਕੋਈ ਰੰਗੀ ਹੋ ਰੂਹ ਜਿਹੜੀ ਹੈ ਜਿਹਨੂੰ ਨਾਮ ਦਾ ਰੰਗ ਚੜਿਆ ਹੋਇਆ ਹੈ, ਮਿਲ ਜਾਵੇ ਤਾਂ ਭਾਈ ਮਿਲ ਕੇ ਨਾਮ ਜਪਣਾ ਚਾਹੀਦਾ ਹੈ, ਸੰਸਾਰੀ ਗੱਲਾਂ ਬਾਤਾਂ ਨਹੀਂ। ਨਾਮ ਜਪਾਂਗੇ ਤੇ ਨਾਮ ਦਾ ਰੰਗ ਲੱਗੇਗਾ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ।
ਜਿਨ ਪਾਇਆ ਪ੍ਰਭ ਆਪਣਾ ਆਏ ਤਿਸ ਹੈ ਗਣਾ।
ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਪਾਇਆ ਹੈ, ਨਿਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਇਹ ਜਿਹੜਾ ਮਨੁੱਖਾ ਜਨਮ ਆ ਨਾ ਗੁਰਮੁਖੋ, ਇਹ ਸਫਲਾ ਤਾਂ ਹੈ ਜੇ ਪ੍ਰਭੂ ਪ੍ਰਮਾਤਮਾ ਦੇ ਨਾਲ ਸਾਡਾ ਮਿਲਾਪ ਹੈ। ਜਿਨ ਪਾਇਆ ਪ੍ਰਭ ਆਪਣਾ, ਜੇ ਨਹੀਂ ਤਾਂ ਫਿਰ ਸਤ ਸੰਗਤ ਜੀ ਗਿਣਤੀ ਦੇ ਵਿੱਚ ਨਹੀਂ ਆਵਾਂਗੇ।
ਉਹਨਾਂ ਦਾ ਹੀ ਆਉਣਾ ਸਫਲਾ ਹੈ। ਕਿੰਨਾ ਦਾ ਜੀ? ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਨੂੰ ਪਾ ਲਿਆ ਹੈ। ਆਇਆ ਤਿਨ ਕਾ ਸਫਲ ਭਇਆ ਹੈ, ਇੱਕ ਮਨ ਜਿਨੀ ਧਿਆਇਆ। ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ। ਜਿਨੇ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਪ ਲਿਆ ਹੈ, ਉਹਦਾ ਆਉਣਾ ਸਫਲਾ ਹੈ ਜੀ। ਇੱਕ ਖਿੰਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਾਣਾ। ਇੱਕ ਖਿੰਨ, ਖਿੰਨ ਮਾਤਰ, ਇੱਕ ਖਿੰਨ ਥੋੜਾ ਜਿਹਾ ਸਮਾਂ ਵੀ, ਹੇ ਸੱਚੇ ਪਾਤਸ਼ਾਹ, ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਣਾ ਤੋਂ ਭਾਵ ਹੈ ਕਿ ਜਾਣਨਾ ਕਰਾਂ, ਤੇਰੇ ਨਾਮ ਤੋਂ ਬਿਨਾ ਮੇਰਾ ਇਹ ਜਨਮ ਵਿਅਰਥ ਹੈ। ਆਖਾਂ ਜੀਵਾ ਵਿਸਰੈ ਮਰ ਜਾਉ, ਤੇਰੇ ਨਾਮ ਤੋਂ ਬਿਨਾ ਇਹ ਜਿਹੜਾ ਜਨਮ ਹੈ ਇਹ ਵਿਅਰਥ ਹੈ। ਹੇ ਵਾਹਿਗੁਰੂ, ਆਪਣੇ ਚਰਨਾਂ ਦੇ ਨਾਲ ਸਦਾ ਜੋੜ ਕੇ ਰੱਖ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਵਾਹਿਗੁਰੂ, ਉਹ ਪਰਮਾਤਮਾ ਜਲਾਂ ਵਿੱਚ, ਥਲਾਂ ਵਿੱਚ, ਮਹੀ ਅਲ ਧਰਤੀ ਅਤੇ ਆਕਾਸ਼ ਵਿੱਚ ਪਰਮਾਤਮਾ ਸਤਸੰਗਤ ਜੀ ਪਰਿਪੂਰਨ ਹੈ, ਸਮਾਇਆ ਹੋਇਆ ਹੈ। ਵਣਾ ਬਿਰਛਾਂ ਵਿੱਚ ਉਹ ਮਿਲਿਆ ਹੋਇਆ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁਖ ਗਣਾ। ਪ੍ਰਭੂ ਪਰਮਾਤਮਾ ਨੂੰ ਜੇ ਚੇਤੇ ਨਾ ਕਰਾਂ ਤੇ ਇਹ ਜਿਹੜਾ ਦੁੱਖ ਹੈ, ਵਿਛੋੜੇ ਦਾ ਦੁੱਖ, ਭੁੱਲ ਜਾਣ ਦਾ ਦੁੱਖ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਨਾਨਕ ਹਰ ਬਿਸਰਾਏ ਕੈ ਪਉਦੇ ਨਰਕ ਅੰਧਿਆਰ। ਇਹ ਜਿਹੜਾ ਦੁੱਖ ਹੈ ਇਹਦੀ ਕੀ ਗਿਣਤੀ ਕਰਾਂ, ਕਿਉਂਕਿ ਇਹ ਵੱਡਿਆਂ ਤੋਂ ਵੱਡਾ ਦੁੱਖ ਹੈ ਪ੍ਰਭੂ ਪਰਮਾਤਮਾ ਨੂੰ ਭੁਲਾ ਦੇਣਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ।
ਰਾਵਿਆ ਉਚਾਰਿਆ ਹੈ, ਮਾਣਿਆ ਹੈ, ਅਭੇਦਤਾ ਦਾ ਆਨੰਦ ਮਾਣਿਆ ਹੈ। ਸ਼੍ਰੋਮਣੀ ਵੱਡੇ ਭਾਗਾਂ ਵਾਲੇ ਨੇ ਉਹ, ਭਾਗ ਮਣਾ, ਮਣਾ ਮੋਈ ਭਾਗ ਨੇ ਜੀ ਉਹਨਾਂ ਦੇ, ਜਿਨ੍ਹਾਂ ਨੇ ਉਸ ਪ੍ਰਭੂ ਨੂੰ ਰਾਵਿਆ ਹੈ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਹਰੀ ਪਰਮਾਤਮਾ ਦੇ ਦਰਸ਼ਨਾਂ ਨੂੰ ਮਨ ਲੋਚਦਾ ਹੈ। ਮਨਾ ਮਨਾ ਮੋਈ ਪਿਆਸ, ਬਹੁਤ ਜ਼ਿਆਦੀ ਪਿਆਸ ਹੈ ਕਿ ਹੇ ਵਾਹਿਗੁਰੂ ਤੇਰੇ ਦਰਸ਼ਨ ਹੋ ਜਾਣ। ਮਨਾ ਤੋਂ ਭਾਵ ਮਨ ਕਰਕੇ ਪਿਆਸ ਹੈ ਕਿ ਹੇ ਸੱਚੇ ਪਾਤਸ਼ਾਹ ਦਰਸ਼ਨ ਬਖਸ਼। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਨਾਮ ਰੰਗ ਆਭਰਣੀ। ਸੱਚੇ ਪਾਤਸ਼ਾਹ ਰਹਿਮਤ ਕਰ, ਦਰਸ਼ਨ ਦੇਖ ਪਤੰਗ ਜਿਉ ਜੋਤੀ ਜੋਤ ਸਮਾਵੈ, ਸ਼ਬਦ ਸੁਰਤ ਲਿਵ ਮਿਰਗ ਜਿਉ ਅਨਹਦ ਲਿਵ ਲਾਵੇ, ਐਸੀ ਅਵਸਥਾ ਬਣ ਜਾਵੇ। ਸਤ ਸੰਗਤ ਜੀ, ਜਦੋਂ ਪ੍ਰਭੂ ਪਰਮਾਤਮਾ ਦੇ ਦਰਸ਼ਨ ਕਰਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਾਂ, ਤਾਂ ਕੀ ਰਹਿਮਤਾਂ ਵਰਤਦੀਆਂ ਨੇ। ਪੜ੍ਹਦੇ ਹਾਂ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਚੇਤ ਦੇ ਮਹੀਨੇ ਦੇ ਦੁਆਰਾ ਕਥਨ ਕਰਦੇ ਹਨ, ਜਿਹੜਾ ਵੀ ਸਾਨੂੰ ਉਸ ਪ੍ਰਭੂ ਨਾਲ ਮਿਲਾ ਦਵੇ, ਅਸੀਂ ਉਸ ਦੇ ਚਰਨੀ ਲੱਗਣਾ ਕਰੀਏ। ਉਸ ਪ੍ਰਭੂ ਨੇ ਜਿਹੜੇ ਆਪਣੇ ਨਾਲ ਮਿਲਾਏ ਹਨ, ਉਹਨਾਂ ਦੇ ਚਰਨੀ ਲੱਗਣਾ ਚਾਹੀਦਾ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕਉ ਸੁਭ ਰਸਨਾ, ਦੀਜੇ ਪ੍ਰਾਨ ਅਕੋਰ। ਤਾਂ ਜੋ ਸਤਸੰਗਤ ਜੀ ਉਹ ਰੰਗ ਲੱਗ ਸਕੇ, ਨਾਮ ਵਾਲਾ ਰੰਗ, ਜਿਸ ਰੰਗ ਦੇ ਸਦਕਾ ਸਾਡਾ ਲੋਕ ਤੇ ਪਰਲੋਕ ਸੁਖੀਆ ਹੋ ਜਾਵੇ। ਗੁਰਮੁਖੋ, ਐਵੇਂ ਨਹੀਂ ਸਾਡੇ ਵੱਡੇ ਵਡੇਰਿਆਂ ਨੇ ਇਹ ਬਖਸ਼ਿਸ਼ ਕੀਤੀ ਹੈ, ਇਹ ਰਹਿਮਤ ਕੀਤੀ। ਕਿਹੜੀ ਜੀ? ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਨਾਂ ਦਾ ਮਿਲਾਪ ਹੋਵੇ, ਉਹਨਾਂ ਦੇ ਨਾਲ ਮਿਲਾਪ ਹੋਵੇ ਜਿਨ੍ਹਾਂ ਦੇ ਮਿਲਣਸਾਰ ਪ੍ਰਭੂ ਪਰਮਾਤਮਾ ਦਾ ਨਾਮ ਚਿੱਤ ਦੇ ਵਿੱਚ ਵਸ ਜਾਵੇ।
ਹੇ ਸੱਚੇ ਪਾਤਸ਼ਾਹ, ਉਹਨਾਂ ਦਾ ਨਾ ਮਿਲਾਪ ਹੋਵੇ ਕਿ ਜਿਨ੍ਹਾਂ ਦੇ ਮਿਲਣਸਾਰ ਤੇਰਾ ਨਾਮ ਸਾਨੂੰ ਵਿਸਰ ਜਾਵੇ। ਇਹ ਵੀ ਬੇਨਤੀਆਂ ਕਰਨੀਆਂ। ਸਤ ਸੰਗਤ ਮਿਲੇ, ਕੁਸੰਗਤ ਨਾ ਮਿਲੇ। ਸਤ ਸੰਗਤ ਮਿਲੇਗੀ ਤੇ ਗੁਰਮੁਖੋ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ। ਸਤ ਸੰਗਤ ਦੇ ਵਿੱਚ ਪ੍ਰਭਾਵ ਪੈਂਦਾ ਹੈ ਗੁਰਮੁਖੋ, ਜਿਹੜੇ ਜੀਵ ਸਤ ਸੰਗਤ ਕਰਦੇ ਹਨ ਉਹ ਫਿਰ ਨਸ਼ਿਆਂ ਤੋਂ ਬਚ ਜਾਂਦੇ ਹਨ, ਉਹਨਾਂ ਦਾ ਜੀਵਨ ਪਲਟ ਜਾਂਦਾ ਹੈ, ਉਹ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਨ। ਉਹ ਸਤਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮੁਕਤ ਹੋ ਜਾਂਦੇ ਹਨ। ਤੇ ਜਿਹੜੇ ਕੁਸੰਗਤ ਕਰਦੇ ਨੇ ਸਾਰੀ ਜ਼ਿੰਦਗੀ ਨਸ਼ਿਆਂ 'ਚ ਲੰਘ ਜਾਂਦੀ ਹੈ ਜੀ। ਨਿੰਦਾ ਚੁਗਲੀ ਈਰਖਾ ਦੇ ਵਿੱਚ ਉਹਨਾਂ ਨੇ ਆਪਣੇ ਮਨੁੱਖਾ ਜਨਮ ਦੀ ਪਛਾਣ ਹੀ ਨਹੀਂ ਕੀਤੀ। ਉਹਨਾਂ ਨੇ ਕਦੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਚਿੱਤ 'ਚ ਵਸਾਉਣਾ ਹੀ ਨਹੀਂ ਕੀਤਾ। ਸੋ ਅੱਜ ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਗੁਰਮੁਖੋ, ਸਤਿਗੁਰਾਂ ਜੀ ਨੇ ਅਲੰਕਾਰ ਬਖਸ਼ਿਸ਼ ਕਰਕੇ ਇਹ ਸਮਝਾਉਣਾ ਕੀਤਾ ਹੈ ਕਿ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਚਿੱਤ 'ਚ ਸਦਾ ਵਸਾ ਕਰਕੇ ਰੱਖੀਏ। ਇਹੀ ਸਾਡੀ ਸੰਗਰਾਂਦ ਹੈ, ਇਹੀ ਬਖਸ਼ਿਸ਼ ਬਾਣੀ ਦੀ ਜੋ ਸਾਡੇ ਲਈ ਸਤ ਸੰਗਤ ਜੀ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹਨ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ, ਰਹਿਮਤਾਂ ਸਤਿਗੁਰੂ ਜੀ ਵਰਤਾਉਣ, ਦੁੱਖਾਂ ਕਲੇਸ਼ਾਂ ਦਲਿੱਦਰਾਂ ਦਾ ਨਾਸ਼ ਹੋਵੇ। ਜੋ ਵੀ ਮਨੋਭਾਵਨਾ ਨੇ ਸੰਗਤ ਦੀਆਂ, ਗੁਰੂ ਦੇ ਪਿਆਰਿਆਂ ਦੀਆਂ, ਸਤਿਗੁਰੂ ਜੀ ਉਹਨਾਂ ਮਨੋਭਾਵਨਾਵਾਂ ਨੂੰ ਪੂਰੀਆਂ ਕਰਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ, ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਬਖਸ਼ਣਹਾਰ ਹੈ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।